ਜਿੱਥੇ ਹੀ ਆਖਿਆ ਜਾਂਦਾ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰ ਜਾ ਕੇ ਆਪਣੇ ਸੱਭਿਆਚਾਰ ਨੂੰ ਭੁੱਲ ਜਾਂਦੀ ਹੈ, ਪਰ ਢਿਲਵਾਂ ਦੀ ਪੀੜ੍ਹੀ ਨੇ ਇਹ ਸਭ ਕੁਝ ਗਲਤ ਸਾਬਿਤ ਕਰ ਦਿੱਤਾ ਹੈ। ਪਿੰਡ ਢਿਲਵਾਂ ਵਿੱਚ ਹਰ ਸਾਲ ਹੋਣ ਵਾਲੇ ਜਾਗਰਣ ਵਿੱਚ ਸਭ ਤੋਂ ਜ਼ਿਆਦਾ ਦਾਨ ਵਿਦੇਸ਼ਾਂ ਵਿੱਚ ਗਈ ਢਿਲਵਾਂ ਦੀ ਨੌਜਵਾਨ ਪੀੜ੍ਹੀ ਵੱਲੋਂ ਆਉਂਦਾ ਹੈ।
ਰਾਜੂ ਜੀ, ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡਾ ਬਹੁਤ ਵਧੀਆ ਦੁਕਾਨ ਆ, ਬੜਾ ਵਧੀਆ ਕਾਰੋਬਾਰ ਤੁਸੀਂ ਚਲਾ ਰਹੇ ਆ, ਰੱਬ ਦੀ ਬਹੁਤ ਤੁਹਾਡੇ ਤੇ ਕਿਰਪਾ ਮਹਾਮਾਈ ਦੀ। ਤੇ ਮੈਂ ਸੁਣਿਆ ਵੀ ਤੁਸੀਂ ਮਹਾਮਾਈ ਦੇ ਬਹੁਤ ਵੱਡੇ ਭਗਤ ਹੋ ਤੇ ਮਹਾਮਾਈ ਦਾ ਜਾਗਰਣ ਵੀ ਹਰ ਸਾਲ ਕਰਾਉਂਦੇ ਆ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸਰ, ਇਹ ਜਾਗਰਣ ਮਹਾਮਾਈ ਦਾ ਹਰ ਸਾਲ ਇੱਥੇ ਹੁੰਦਾ। ਇਹ ਸਾਰੇ ਮੇਰੇ ਭਰਾ NRI ਭਰਾ ਆ, ਉਹਨਾਂ ਦੇ ਸਹਿਯੋਗ ਨਾਲ ਆਪਾਂ ਹਰ ਸਾਲ ਜਾਗਰਣ ਕਰਾਉਂਦੇ ਆ। ਮਾਤਾ ਚਿੰਤਪੁਰਨੀ ਜੋਤ, ਮਾਤਾ ਬਗਲਾ ਮੁਖੀ ਜੋਤ, ਸ਼ੋਭਾ ਯਾਤਰਾ, ਇਹਨਾਂ ਦੇ ਸਹਿਯੋਗ ਨਾਲ ਆਪਾਂ ਹਰ ਕੰਮ ਕਰਦੇ ਹਾਂ।
ਤੇ ਇਹ ਜਿਹੜਾ ਆਪਣਾ ਜਾਗਰਣ ਵਾ, ਇਹ ਕਿੰਨਵਾਂ ਜਾਗਰਣ ਹੈ ਜੀ?
ਇਹ 14ਵਾਂ ਜੀ।
14ਵਾਂ ਜਾਗਰਣ ਹੈ। ਤੇ ਇਹ ਜਾਗਰਣ ਤੋਂ ਬਾਅਦ ਮੈਂ ਸੁਣਿਆ ਤੁਸੀਂ ਕੋਈ ਲੰਗਰ ਵੀ ਲਗਾਉਂਦੇ ਆ?
ਹਾਂਜੀ, ਇਸ ਤੋਂ ਬਾਅਦ ਆਪਾਂ ਮਾਤਾ ਬਗਲਾ ਮੁਖੀ ਦੇ 10 ਦਿਨ ਲੰਗਰ ਭੰਡਾਰਾ ਲਾਈਦਾ।
ਜੀ ਜੀ। ਤੇ ਲੰਗਰ 'ਚ ਕੀ ਕੀ ਖਾਣ ਨੂੰ ਮਿਲਦਾ ਜੀ?
ਹਰ ਚੀਜ਼ ਮਿਲਦੀ ਹੈ ਜੀ ਉੱਥੇ, ਫਾਸਟ ਫੂਡ ਮਿਲਦਾ ਆ, ਹਰ ਦਾਲ ਫੁਲਕਾ ਮਿਲਦਾ ਆ, ਟਿੱਕੀ, ਬਰਗਰ, ਨੂਡਲ, ਹਰ ਚੀਜ਼ ਲਾਈ ਦੀ ਉੱਥੇ।
ਕਿਆ ਬਾਤ ਆ, ਅਸੀਂ ਤਾਂ ਅਕਸਰ ਲੰਗਰ 'ਚ ਸੁਣਿਆ ਵੀ ਲੰਗਰ 'ਚ ਜਾਂ ਦਾਲ ਮਿਲਦੀ ਆ ਤੇ ਜਾਂ ਫੁਲਕਾ ਮਿਲਦਾ। ਇਹ ਤੁਸੀਂ ਹੁਣ ਮਾਡਰਨ ਲੰਗਰ ਬਣਾਤਾ ਵੀ ਜਿਹਦੇ ਵਿੱਚ ਤਾਂ ਲੰਗਰ ਦੇ ਵਿੱਚ ਤੁਹਾਨੂੰ ਨੂਡਲ ਵੀ ਮਿਲੂਗੀ, ਪੀਜ਼ਾ ਵੀ ਮਿਲੂਗਾ, ਬਰਗਰ ਮਿਲੂਗਾ।
ਹਾਂਜੀ, ਹਾਂਜੀ। ਹਾਂਜੀ, ਹਰ ਚੀਜ਼ ਦਾ ਲੰਗਰ ਲਾਈਦਾ ਉੱਥੇ।
ਤੇ ਕਿਆ ਬਾਤ, ਇਹਦਾ ਮਤਲਬ ਫਿਰ ਜਿਹੜੇ ਭਗਤ ਆ ਉਹ ਤਾਂ ਬੜੇ ਚਾਅ ਨਾਲ ਤੇ ਬੜੇ ਖੁਸ਼ੀ ਨਾਲ ਖਾਣ ਆਉਂਦੇ ਹੋਣੇ ਤੁਹਾਡੇ ਲੰਗਰ 'ਚ।
ਬਿਲਕੁਲ ਜੀ, ਬਹੁਤ ਸਾਈਕਲਾਂ ਸਕੂਟਰ ਵਾਲੇ ਆਉਂਦੇ ਆ, ਬੜੇ ਮਾਣ ਨਾਲ ਲੰਗਰ ਖਾ ਕੇ ਜਾਂਦੇ ਆ।
ਜੀ ਜੀ। ਤੇ ਉਹ ਫਿਰ ਢਿਲਵਾਂ ਦਾ ਵੀ ਸਿਫਤ ਕਰਦੇ ਹੋਣਗੇ, ਤੁਹਾਡਾ ਬੈਨਰ ਵੀ ਲੱਗਦਾ ਹੋਊਗਾ ਵੀ ਇਹ ਲੰਗਰ ਢਿਲਵਾਂ ਵੱਲੋਂ ਲਵਾਇਆ ਗਿਆ।
ਬਿਲਕੁਲ ਬਈ, ਜ਼ਿਲ੍ਹਾ ਕਪੂਰਥਲਾ, ਪਿੰਡ ਢਿਲਵਾਂ ਦਾ, ਬੜੀ ਸ਼ਾਨ ਬਣਦੀ ਸਾਡੇ ਪਿੰਡ ਦੀ ਜੀ, ਆਪਣੇ ਦੀ, ਢਿਲਵਾਂ ਦੀ।
ਜੀ ਜੀ।
ਹਾਂਜੀ, ਪੂਰੀ ਸ਼ਾਨ ਨਾਲ ਲੰਗਰ ਲੱਗਦਾ ਹੈ ਆਪਣੇ ਟੌਰ ਵੱਜਦੀ NRI ਭਰਾਵਾਂ ਸੋਚ ਕੇ ਤਾਂ ਇਹ ਲੰਗਰ।
ਸੋ ਇਹ ਰਾਜੂ ਜੀ ਦਾ ਕਹਿਣਾ ਵਾ ਵੀ ਜਦੋਂ ਇਹ ਬੰਗਲਾ ਮੁਖੀ ਜਾ ਕੇ ਲੰਗਰ ਲਾਉਂਦੇ ਆ ਤੇ ਉੱਥੇ ਢਿਲਵਾਂ ਦਾ ਨਾਮ ਵੀ ਰੋਸ਼ਨ ਹੁੰਦਾ, ਮਹਾਮਾਈ ਦੀ ਕਿਰਪਾ ਵੀ ਢਿਲਵਾਂ ਪਿੰਡ ਤੇ ਹੁੰਦੀ ਆ, ਕਿਉਂਕਿ ਢਿਲਵਾਂ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ, NRI ਬੰਦਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਜਾਂਦਾ। ਤੇ ਜਿੱਥੇ ਢਿਲਵਾਂ ਦਾ ਨਾਂ ਰੋਸ਼ਨ ਹੁੰਦਾ, ਉੱਥੇ ਮਹਾਮਾਈ ਦੀ ਕਿਰਪਾ ਪੂਰੇ ਢਿਲਵਾਂ ਦੇ ਵਿੱਚ ਤੇ ਪੂਰੇ ਦਾਨੀ ਸੱਜਣਾ 'ਚ ਹੁੰਦੀ ਆ। ਤੇ ਜਿਹੜੇ ਇਸ ਜਾਗਰਣ ਇਸ ਵਾਰੀ ਤੁਸੀਂ ਜਿੱਦਾਂ ਕਿ ਤੁਸੀਂ ਬੈਨਰ ਦੇਖ ਰਹੇ ਹੋ, ਇਹ ਬੰਗਲਾ ਮੁਖੀ ਲੰਗਰ ਕਮੇਟੀ ਢਿਲਵਾਂ ਸਮੂਹ ਨਗਰ ਵਾਸੀਆਂ ਵੱਲੋਂ 14ਵਾਂ ਸਾਲਾਨਾ ਜਾਗਰਣ ਨਡਾਲਾ ਚੌਂਕ ਵਿੱਚ ਮਿਤੀ 23 ਜੁਲਾਈ 2016 ਨੂੰ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ। ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੇ ਇਸ ਜਾਗਰਣ ਦੇ ਵਿੱਚ ਜਿਹੜੇ ਸਾਡੇ ਦਾਨੀ ਵੀਰ, ਸਾਡੇ ਸੱਜਣ ਵੀਰ, ਜਿਨ੍ਹਾਂ ਨੇ ਰਾਜੂ ਜੀ ਨੂੰ ਮਹਾਮਾਈ ਦੇ ਜਾਗਰਣ ਲਈ ਦਾਨ ਭੇਜਿਆ ਹੈ, ਉਹਨਾਂ ਵਿੱਚ ਨੇ ਸਾਡੇ ਮਿੰਟੂ USA ਤੋਂ, ਸਾਡਾ ਵੀਰ ਮਿੰਟੂ USA ਤੋਂ ਮਹਾਮਾਈ ਦੇ ਚਰਨਾਂ 'ਚ ਬਹੁਤ ਸਾਰਾ ਦਾਨ ਦੇ ਰਿਹਾ, ਮਹਾਮਾਈ ਉਹਦੀ ਮਨੋਕਾਮਨਾ ਪੂਰੀ ਕਰੇ। ਬਲਵੀਰ ਸਿੰਘ ਜੀ ਪੁਰੇਵਾਲ ਸਾਹਿਬ, ਉਹ ਵੀ ਸਾਨੂੰ ਬਹੁਤ ਸਾਰਾ ਦਾਨ ਦੇ ਰਹੇ ਨੇ। ਸਰਦੂਲ ਸਿੰਘ ਜੀ ਢਿੱਲੋਂ ਸਾਹਿਬ, ਬੰਗਾ ਢਿੱਲੋਂ ਸਾਹਿਬ, ਸੂਰਜਪਾਨ ਇੰਗਲੈਂਡ ਤੋਂ, ਸਾਡਾ ਨਿੰਦਾ ਪੱਡਾ ਵੀਰ ਇੰਦਰਜੀਤ ਸਿੰਘ ਬਬਲੂ ਜੀ ਫਰਾਂਸ ਤੋਂ, ਅਜੀਤ ਜੀ UK ਤੋਂ, ਪੰਕਜ ਨਿਊਜ਼ੀਲੈਂਡ ਤੋਂ, ਸ਼ੇਰਾ ਵੀਰ ਕੈਨੇਡਾ ਤੋਂ, ਸੰਜੀਵ ਇੰਗਲੈਂਡ ਤੋਂ, ਰਾਜਾ ਚੀਮਾ ਕੈਨੇਡਾ ਤੋਂ, ਭੁਪਿੰਦਰ ਸੰਧੂ UK ਤੋਂ, ਹਰਪ੍ਰੀਤ ਸਿੰਘ ਸੰਧੂ UK ਤੋਂ, ਸ਼ੇਰਾ ਫਰਾਂਸ ਤੋਂ, ਕਰਨਦੀਪ ਸਿੰਘ ਖੱਕ ਸਾਹਿਬ ਜਿਹੜੇ ਸਾਡੇ ਕੇ ਇੱਥੋਂ ਦੇ ਲੋਕਲ ਨੇਤਾ ਵੀ ਨੇ, ਉਹ ਬਹੁਤ ਸਾਰਾ ਦਾਨ ਦੇ ਰਹੇ ਨੇ।
ਚੀਫ ਗੈਸਟ ਆਪਣੇ।
ਤੇ ਸਾਡੇ ਜਿਹੜੇ ਮੁੱਖ ਦਾਨੀ ਸੱਜਣ ਨੇ, ਜਿਨ੍ਹਾਂ ਵਿੱਚ ਸਾਡੇ ਜੀ ਇਹ ਅਮਰੀਕਾ ਤੋਂ ਬਾਬਾ ਜਸ ਜੀ, ਜਸ ਬਾਬਾ ਜੀ ਅਮਰੀਕਾ ਵਾਲੇ, ਪਾਲਾ ਬਾਬਾ ਜੀ USA ਵਾਲੇ, ਪ੍ਰਿਤਪਾਲ ਸਿੰਘ ਢਿੱਲੋਂ ਜੀ ਜੋ ਕਿ UK ਤੋਂ ਬਹੁਤ ਸਾਰਾ ਦਾਨ ਦੇ ਰਹੇ ਨੇ, ਸਾਡਾ ਵੀਰ ਤੀਰਥ ਜੀ, ਜਸਵੰਤ ਸਿੰਘ ਜਰਮਨੀ, ਸਾਡਾ ਵੀਰ ਸਰਪੰਚ ਬਲਵੰਤ ਸਿੰਘ ਬਾਂਕਾ ਇੰਟਰਨੈਸ਼ਨਲ ਖਿਡਾਰੀ, ਸੂਰਜ ਭਾਨ ਜੀ ਯੂਕੇ ਤੋਂ, ਗੁੱਡੂ UAE ਤੋਂ, ਅਮਨਦੀਪ ਸਿੰਘ, ਅਮਿਤ ਅਰੋੜਾ ਜੀ, ਰਜਿੰਦਰ ਕੁਮਾਰ ਜੇਈ ਸਾਹਿਬ, ਵਿਸ਼ੂ ਆਸਟ੍ਰੇਲੀਆ ਤੋਂ, ਬਿੱਟੂ ਬਜਾਜ ਜੀ ਢਿਲਵਾਂ ਤੋਂ, ਬਿੱਟੂ ਰੰਧਾਵਾ ਜੀ ਯੂਕੇ ਤੋਂ, ਪਿੰਟੂ ਜੀ ਇਟਲੀ ਤੋਂ, ਜਿੰਦਰ ਯੂਕੇ ਤੋਂ, ਬਲਵਿੰਦਰ ਯੂਕੇ ਤੋਂ, ਬੇਦੀ ਸਾਡਾ ਵੀਰ, ਮੋਨੂ ਵੀਰ, ਇਹ ਸਾਡੇ ਸਾਰੇ ਵੀਰ ਬੰਗਲਾ ਮੁਖੀ ਕਮੇਟੀ ਢਿਲਵਾਂ ਨੂੰ ਬਹੁਤ ਸਾਰਾ ਦਾਨ ਦੇ ਰਹੇ ਨੇ। ਮਹਾਮਾਈ ਇਹਨਾਂ ਦੀ ਮਨੋਕਾਮਨਾ ਪੂਰੀਆਂ ਕਰੇ, ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰੇ। ਜੈ ਮਾਤਾ ਦੀ।
ਕੈਮਰਾਮੈਨ ਪੰਕਜ ਦੇ ਨਾਲ ਅਕਸ਼ੇ ਦੀ ਰਿਪੋਰਟ।